ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਫੁੱਲਾਂ ਵਾਲੇ ਬਾਗ ਦੀ, ਸਿਰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਜਿੱਤਣ ਦੀ ਇੱਛਾ ਤਾਂ ਹਰ ਕੋਈ ਰੱਖਦਾ ਹੈ, ਲੇਕਿਨ ਜਿੱਤਣ ਦੀ ਤਿਆਰੀ ਦੀ ਇੱਛਾ ਬਹੁਤ ਘੱਟ ਲੋਕ ਰੱਖਦੇ ਨੇ। ਜਿਹੜੇ ਲੋਕ ਜਿੱਤਣ ਦੇ ਨਾਲ ਨਾਲ ਜਿੱਤਣ ਦੀ ਤਿਆਰੀ ਦੀ ਇੱਛਾ ਵੀ ਰੱਖਦੇ ਆ ਨਾ, ਉਹੀ ਲੋਕ ਜ਼ਿੰਦਗੀ ਵਿੱਚ ਕਾਮਯਾਬ ਹੁੰਦੇ ਆ। ਤੇ ਸਾਡਾ ਪ੍ਰੋਗਰਾਮ ਨਵੀਂ ਉਡਾਰੀ ਤੁਸੀਂ ਦੇਖ ਰਹੇ ਹੋ ਜੀ, ਇਸ ਦਾ ਉਦੇਸ਼ ਵੀ ਇਹੀ ਰਿਹਾ ਹਮੇਸ਼ਾ ਤੋਂ ਕਿ ਜਿਹੜੇ ਲੋਕ ਆਪਣੀ ਜਿੱਤਣ ਦੀ ਇੱਛਾ ਰੱਖਦੇ ਨੇ ਔਰ ਅੱਗੇ ਵਧਦੇ ਨੇ, ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਹਾਂ। ਇਸੇ ਦੇ ਚਲਦੇ ਅੱਜ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਐਸੇ ਹੀ ਨਵੇਂ ਉੱਭਰਦੇ ਸਿਤਾਰੇ ਮੌਜੂਦ ਨੇ। ਔਰ ਪਹਿਲਾਂ ਮੈਂ ਆਪਣੇ ਬਾਰੇ ਤੁਹਾਨੂੰ ਦੱਸਦਾ ਕਿ ਮੈਂ ਸੁਰਭੀ ਸ਼ਰਮਾ ਹਾਜ਼ਰ ਹੋਈ ਹਾਂ ਫੇਰ ਤੋਂ ਲੈ ਕੇ ਇੱਕ ਨਵੇਂ ਉੱਭਰਦੇ ਸਿਤਾਰੇ ਦੇ ਨਾਲ, ਜਿਨ੍ਹਾਂ ਦਾ ਨਾਮ ਹੈ ਜੀ ਸਾਹਿਲ ਭਰਦਵਾਜ। ਤੇ ਇਸ ਪ੍ਰੋਗਰਾਮ ਵਿੱਚ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਬਹੁਤ-ਬਹੁਤ ਸਵਾਗਤ ਸਾਹਿਲ ਸਾਡੇ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਲ ਭਰਦਵਾਜ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬੁਲਾਇਆ ਸਾਨੂੰ ਇੱਥੇ ਜੀ, ਅਤੇ ਬਹੁਤ ਖੁਸ਼ੀ ਹੋਈ ਇੱਥੇ ਆ ਕੇ ਜੀ, ਵਧੀਆ ਲੱਗਾ ਸਾਨੂੰ।
ਸਾਹਿਲ ਜੀ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਖੁਦ ਆਪਣੇ ਬਾਰੇ ਦੱਸੋ, ਤੁਸੀਂ ਕੀ ਕਰਦੇ ਹੋ, ਕਿੱਥੋਂ ਬਿਲੋਂਗ ਕਰਦੇ ਹੋ?
ਹਰਿਆਣੇ ਭੁੰਗੇ ਦਾ ਰਹਿਣ ਵਾਲਾ ਜੀ, ਹੁਸ਼ਿਆਰਪੁਰ ਡਿਸਟ੍ਰਿਕਟ ਆ, ਅਤੇ ਮੈਂ ਕਾਲਜ ਪੜ੍ਹਦਾ ਜੀ, ਗੌਰਮੈਂਟ ਕਾਲਜ ਹੁਸ਼ਿਆਰਪੁਰ ਆ, ਅਤੇ ਉੱਥੇ ਮੈਂ ਮਿਊਜ਼ਿਕ ਰੱਖਿਆ ਅਤੇ ਮਿਊਜ਼ਿਕ ਸਟੱਡੀ ਕਰ ਰਹੇ ਹਾਂ ਅਸੀਂ। ਉੱਥੇ ਸਾਨੂੰ ਵੋਕਲ ਸਿਖਾਉਂਦੇ ਆ, ਅਤੇ ਵੋਕਲ ਦੇ ਅਸੀਂ ਉੱਥੇ ਸਾਨੂੰ ਤਾਂ ਕਲਾਸੀਕਲ ਮਿਊਜ਼ਿਕ ਸਿਖਾਇਆ ਜਾਂਦਾ ਆ। ਅਤੇ ਉੱਦਾਂ ਵੀ ਮੈਂ ਬਾਹਰ ਸਿੱਖਦਾ ਹਾਂ, ਮੇਰੇ ਉਸਤਾਦ ਜੀ ਹੈਗੇ ਆ ਉਸਤਾਦ ਕੁਲਦੀਪ ਸਿੰਘ ਜੀ, ਜੋ ਉਹਨਾਂ ਤੋਂ ਮੈਨੂੰ 2-3 ਸਾਲ ਹੋ ਗਏ ਮੈਂ ਤੋਂ ਸਿੱਖ ਰਿਹਾ ਉਹਨਾਂ ਤੋਂ, ਅਤੇ ਉਹ ਵੀ ਬਹੁਤ ਚੰਗੇ ਆ ਅਤੇ ਬਹੁਤ ਵਧੀਆ ਸਾਨੂੰ ਸਿਖਾਉਂਦੇ ਆ। ਉਹਨਾਂ ਤੋਂ ਵੀ ਮੈਂ ਵੋਕਲ ਅਤੇ ਹਾਰਮੋਨੀਅਮ ਸਿੱਖਦਾ ਪਿਆ ਹਾਂ, ਅਤੇ ਬਸ ਉਹਨਾਂ ਦੀ ਕਿਰਪਾ ਕਰਕੇ ਅਸੀਂ ਅੱਜ ਇੱਥੇ ਤੱਕ ਪੁੱਜੇ ਹਾਂ ਜੀ, ਵੀਡੀਓ ਬਣਾਈ ਜਾਂਦੇ ਹਾਂ ਅਤੇ ਗਾਈ ਜਾ ਰਹੇ ਹਾਂ ਜੀ।
ਇਹ ਬਹੁਤ ਚੰਗੀ ਗੱਲ ਹੈ ਜੀ। ਤੇ ਕਈ ਵਾਰ ਹੁੰਦਾ ਨਾ ਸਾਡਾ ਸੁਪਨਾ ਕਈ ਵਾਰ ਬਚਪਨ ਤੋਂ ਹੀ ਹੁੰਦਾ ਕੁਝ ਬਣਨ ਦਾ, ਤੁਹਾਡਾ ਕੋਈ ਹੋਰ ਸੁਪਨਾ ਸੀ ਜਾਂ ਸਿੰਗਰ ਬਣਨ ਦਾ ਸੁਪਨਾ ਹੀ ਸੀਗਾ?
ਜੀ ਪਹਿਲਾਂ ਤਾਂ ਮੇਰੇ ਬ੍ਰਦਰ ਨਾ ਬੈਂਕ 'ਚ ਲੱਗੇ ਸੀਗੇ, ਅਤੇ ਮੇਰੇ ਤਾਏ ਹੁਣਾਂ ਦੇ ਬੇਟੇ ਆ, ਅਤੇ ਉਹ ਬੈਂਕ 'ਚ ਸੀ।
ਹੂੰ।
ਮੇਰੀ ਇੱਛਾ ਸੀ ਕਿ ਮੈਂ ਬੈਂਕ 'ਚ ਲੱਗੂੰਗਾ, ਅਤੇ ਉਹ ਗਾਉਂਦੇ ਵੀ ਸੀਗੇ ਅਤੇ ਉਹ ਗਿਟਾਰ ਵੀ ਪਲੇਅ ਕਰਦੇ ਆ, ਅਤੇ ਉਹ ਮਤਲਬ ਉਹਨਾਂ ਨੇ ਸ਼ੋਅ ਲਗਾਏ ਵੀ ਹੈਗੇ ਆ, ਅਤੇ ਉਹਨਾਂ ਨੂੰ ਦੇਖ ਦੇਖ ਕੇ ਕਹਿੰਦੇ ਕਿ ਜਿੱਦਾਂ ਉਹਨਾਂ ਨੇ ਗਿਟਾਰ ਪਲੇਅ ਕਰਨੀ, ਮੈਂ ਸੋਚਣਾ ਕਿ ਯਾਰ ਮੈਂ ਵੀ ਇੱਕ ਵਾਰੀ ਵਜਾਊਂਗਾ।
ਹੂੰ।
ਮੈਨੂੰ ਸਕੂਲ ਟਾਈਮ 'ਚ ਨਾ ਮੈਂ ਜਦੋਂ ਜਾਂਦਾ ਹੁੰਦਾ ਸੀ ਤਾਂ ਮੇਰੇ ਤੋਂ ਸਰਾਂ ਨੇ ਮੇਰੇ ਤੋਂ ਗਾਣੇ ਸੁਣਨੇ ਕਿ ਕੁਛ ਨਾ ਕੁਛ ਸੁਣਨਾ, ਅਤੇ ਮੇਰੇ ਤੋਂ ਮਨ 'ਚ ਸੋਚਣਾ ਕਿ ਜੇ ਮੇਰੇ ਤੋਂ ਗਿਟਾਰ ਮੈਂ ਸਿੱਖੀ ਹੁੰਦੀ ਤਾਂ ਮੈਂ ਅੱਜ ਸਕੂਲ 'ਚ ਗਾਉਂਦਾ। ਉਸ ਵੇਲੇ ਮੈਂ ਬਿਨਾਂ ਗਿਟਾਰ ਤੋਂ ਗਾਉਂਦਾ ਸੀ, ਅਤੇ ਇੱਦਾਂ ਮੇਰੇ ਭਾਅ ਜੀ ਹੁਣੀ ਗਾਉਂਦੇ ਆ ਸੀਗੇ, ਅਤੇ ਉਹਨਾਂ ਨੂੰ ਦੇਖ ਦੇਖ ਕੇ ਬਸ ਮੇਰਾ ਸ਼ੌਂਕ ਪੈ ਗਿਆ ਕਿ ਮੈਂ ਹੁਣ ਇਸ ਲਾਈਨ 'ਚ ਹੀ ਜਾਣਾ।
ਅੱਛਾ, ਮਤਲਬ ਤੁਸੀਂ ਬਚਪਨ ਤੋਂ ਹੀ ਗਾਉਣਾ ਸ਼ੁਰੂ ਕਰ ਦਿੱਤਾ ਸੀਗਾ?
ਮੈਂ ਕਮ ਸੇ ਕਮ ਜੀ ਉਸ ਵੇਲੇ ਸਿਕਸਥ ਕਲਾਸ ਹੁੰਦਾ ਸੀਗਾ ਜਦੋਂ ਮੈਂ ਸ਼ੁਰੂ ਕੀਤਾ ਸੀਗਾ ਜੀ।
ਤੇ ਫਿਰ ਪਹਿਲੀ ਵਾਰੀ ਉਦੋਂ ਕਦੋਂ ਤੁਹਾਨੂੰ ਅਹਿਸਾਸ ਹੋਇਆ? ਕਹਿੰਦੇ ਨਾ ਕਈ ਵਾਰ ਜਦੋਂ ਆਪਾਂ ਕੋਈ ਚੀਜ਼ ਵੈਸੇ ਗੁਣਗੁਣਾਉਂਦੇ ਹਾਂ ਪਤਾ ਚੱਲਦਾ ਹੈ, ਜਾਂ ਕੋਈ ਸਾਨੂੰ ਸੁਣ ਲੈਂਦਾ ਨਾ, ਜਿਵੇਂ ਘਰ ਦੇ ਸਾਡੇ ਸੁਣ ਲੈਂਦੇ ਸਾਨੂੰ, ਪਹਿਲੀ ਵਾਰ ਅਹਿਸਾਸ ਹੁੰਦਾ ਕਿ ਅਸੀਂ ਆਵਾਜ਼ ਵਧੀਆ ਹੈ, ਆਪਾਂ ਗਾ ਸਕਦੇ ਹਾਂ। ਤੁਹਾਨੂੰ ਕਦੋਂ ਇਹ ਅਹਿਸਾਸ ਹੋਇਆ?
ਮੈਨੂੰ ਬਸ ਉਸ ਟਾਈਮ ਜਦੋਂ ਮੈਂ ਉਹਨਾਂ ਨੂੰ, ਮੈਨੂੰ ਭਾਅ ਜੀ ਉਹਨਾਂ ਨੇ ਕਿਹਾ ਜੇ ਮੈਂ ਗਾਇਆ ਅਤੇ ਉਹਨਾਂ ਨੇ ਕਿਹਾ ਕਿ ਤੂੰ ਹਾਂ ਵਧੀਆ ਗਾ ਰਿਹਾ, ਅਤੇ ਬਸ ਅਸੀਂ ਫਿਰ ਇਸ ਤਰ੍ਹਾਂ ਹੀ ਅਸੀਂ ਫਿਰ ਗਾਉਣਾ ਸ਼ੁਰੂ ਕਰ ਦਿੱਤਾ ਜੀ।
ਹੂੰ।
ਮੈਂ ਅਤੇ ਪਹਿਲਾ ਗਾਣਾ ਮੈਂ ਗਾਇਆ ਸੀਗਾ ਅਤੇ ਉਹ ਕਹਿ ਦਈਏ ਕਿ ਮੈਨੂੰ ਥੋੜ੍ਹਾ ਗੋਡ ਗਿਫਟ ਵੀ ਸੀਗਾ ਮੇਰੀ ਆਵਾਜ਼ 'ਚ ਜੀ, ਅਤੇ ਮੈਂ ਸਿੱਖਿਆ ਸੁੱਖਿਆ ਨਹੀਂ ਸੀਗਾ, ਮਤਲਬ ਮੈਨੂੰ ਇਹ ਸੀਗਾ ਕਿ ਥੋੜ੍ਹੀ ਮੈਨੂੰ ਸਿੱਖਣ ਦੀ ਜ਼ਰੂਰਤ ਸੀਗੀ, ਮਗਰ ਮੈਨੂੰ ਗੋਡ ਗਿਫਟ ਸੀਗਾ।
ਹੂੰ।
ਹਾਂਜੀ, ਅਤੇ ਬਸ ਉਸ ਟਾਈਮ ਪਹਿਲੀ ਵਾਰ ਗਾਇਆ ਸੀ ਤਾਂ ਵਧੀਆ ਲੱਗਾ ਉਹਨਾਂ ਨੂੰ ਵੀ, ਅਤੇ ਕਹਿੰਦੇ ਚਲੋ ਇਸ 'ਤੇ ਮਿਹਨਤ ਕਰ ਹੁਣ।
ਤੇ ਪਹਿਲਾ ਗੀਤ ਤਾਂ ਫਿਰ ਤੁਹਾਨੂੰ ਯਾਦ ਹੋਏਗਾ ਨਾ, ਕਿਹੜਾ ਗੀਤ ਗਾਇਆ ਹੋਏਗਾ?
ਹਾਂਜੀ ਹਾਂਜੀ, ਜ਼ਰੂਰ ਜੀ।
ਕਿਹੜਾ ਗੀਤ ਸੀ ਫਿਰ?
ਉਹ ਗੀਤ ਸੀਗਾ ਦੀਨ ਦਿਆਂਗੇ ਈਮਾਨ ਦਿਆਂਗੇ, ਅਸੀਂ ਕੀਤਾ ਸੀ ਪਹਿਲਾ ਗਾਣਾ ਜੀ ਭਾਜੀ।
ਤੇ ਫਿਰ ਅਸੀਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਤੋਂ ਇਸੇ ਗੀਤ ਤੋਂ ਸ਼ੁਰੂਆਤ ਕਰਨਾ ਚਾਹਾਂਗੇ ਫਿਰ।
ਜ਼ਰੂਰ ਜੀ, ਜ਼ਰੂਰ। ਸੁਬਾਹ ਤੇਰੇ ਪੈਰਾਂ 'ਚ, ਸ਼ਾਮ ਤੇਰੇ ਪੈਰਾਂ 'ਚ, ਰਾਤ ਤੇਰੇ ਪੈਰਾਂ 'ਚ ਗੱਡ ਦੇਣੀ ਮੈਂ। ਆਦਤ ਬੁਰੀ ਜੋ ਵੀ ਲੱਗੀ ਏ ਜਾਨੀ ਨੂੰ, ਸੌਂਹ ਲੱਗੇ ਤੇਰੀ ਛੱਡ ਦੇਣੀ ਮੈਂ। ਹਾਂ, ਸੁਬਾਹ ਤੇਰੇ ਪੈਰਾਂ 'ਚ, ਸ਼ਾਮ ਤੇਰੇ ਪੈਰਾਂ 'ਚ, ਰਾਤ ਤੇਰੇ ਪੈਰਾਂ 'ਚ ਕੱਟ ਦੇਣੀ ਮੈਂ। ਆਦਤ ਬੁਰੀ ਜੋ ਵੀ ਲੱਗੀ ਏ ਜਾਨੀ ਨੂੰ, ਸੌਂਹ ਲੱਗੇ ਤੇਰੀ ਛੱਡ ਦੇਣੀ ਮੈਂ। ਜੋ ਜੋ ਬੋਲੇ ਤੂੰ ਬਿਆਨ ਦਿਆਂਗੇ, ਵਾਰ ਤੇਰੇ ਉੱਤੋਂ ਜਹਾਨ ਦਿਆਂਗੇ। ਦੁਨੀਆ ਨੇ ਤੈਨੂੰ ਕੁਝ ਵੀ ਨਹੀਂ ਦੇਣਾ, ਅਸੀਂ ਤੈਨੂੰ ਆਪਣੀ ਜਾਨ ਦਿਆਂਗੇ। ਦੀਨ ਦਿਆਂਗੇ, ਈਮਾਨ ਦਿਆਂਗੇ, ਵਾਰ ਤੇਰੇ ਉੱਤੋਂ ਜਹਾਨ ਦਿਆਂਗੇ। ਦੁਨੀਆ ਨੇ ਤੈਨੂੰ ਕੁਝ ਵੀ ਨਹੀਂ ਦੇਣਾ, ਅਸੀਂ ਤੈਨੂੰ ਆਪਣੀ ਜਾਨ ਦਿਆਂਗੇ।
ਬਹੁਤ ਸੋਹਣਾ ਆਵਾਜ਼ ਤੁਹਾਡੀ, ਬਹੁਤ ਸੌਫਟ ਆਵਾਜ਼ ਹੈ, ਬਹੁਤ ਵਧੀਆ ਤੁਸੀਂ ਗਾਇਆ। ਔਰ ਤੁਸੀਂ ਜਦੋਂ ਗਿਟਾਰ ਪਲੇ ਕਰ ਰਹੇ ਸੀ ਨਾ, ਤੇ ਫਿਰ ਮੇਰੇ ਮਨ ਦੇ ਵਿੱਚ ਇਹ ਸਵਾਲ ਆ ਰਿਹਾ ਸੀ ਕਿ ਤੁਸੀਂ ਕਿਹਾ ਕਿ ਮੈਂ ਆਪਣੇ ਬ੍ਰਦਰ ਨੂੰ ਦੇਖਿਆ ਗਿਟਾਰ ਵਜਾਉਂਦੇ, ਫਿਰ ਮੈਂ ਗੀਤ ਗਾਉਣਾ ਸਿੱਖਿਆ, ਮਤਲਬ ਗਾਉਂਦਾ ਰਿਹਾ। ਫਿਰ ਗਿਟਾਰ ਦੀ ਵਾਰੀ ਕਦੋਂ ਆਈ ਸਾਡੀ ਜ਼ਿੰਦਗੀ ਵਿੱਚ, ਕਦੋਂ ਸਿੱਖ ਲਿਆ ਫਿਰ?
ਗਿਟਾਰ ਜੀ ਬਸ ਜਿੱਦਾਂ ਮੇਰੇ ਭਾਅ ਜੀ ਨੂੰ ਵਜਾਉਂਦੇ ਸੀਗੇ ਤਾਂ ਮੈਂ ਉਹਨਾਂ ਨੂੰ ਕਹਿਣਾ ਕਿ ਭਾਅ ਜੀ ਮੈਂ ਸਿੱਖਣਾ ਆ, ਅਤੇ ਉਹਨਾਂ ਤੋਂ ਹੈਗੀ ਸੀ ਆਪਣੀ ਗਿਟਾਰ, ਅਤੇ ਬਸ ਮੈਂ ਉਹਨਾਂ ਦੀ ਗਿਟਾਰ ਚੱਕਣੀ ਅਤੇ ਉੱਦਾਂ ਹੀ ਵਜਾਉਣ ਮੈਨੂੰ ਆਉਂਦਾ ਤਾਂ ਕੁਛ ਨਹੀਂ ਹੁੰਦਾ ਸੀ।
ਹੂੰ
ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਇਸ ਇਸ ਤਰ੍ਹਾਂ ਕਰ ਅਤੇ ਇਹ ਤੂੰ 2 ਹਫ਼ਤੇ ਕਰਨਾ। ਮੈਂ 2 ਹਫ਼ਤੇ ਕੀਤਾ ਅਤੇ ਮੇਰੇ ਉਂਗਲਾਂ ਬੜੀਆਂ ਦੁਖਣੀਆਂ, ਅਤੇ ਜਦੋਂ ਮੈਂ ਸਿੱਖਣ ਲੱਗਾ ਤਾਂ ਬਸ ਫਿਰ ਜੀ ਪਤਾ ਨਹੀਂ ਰੱਬ ਵੱਲੋਂ ਹੀ ਆ ਗਈ ਜੀ, ਅਤੇ ਥੋੜ੍ਹਾ ਉਹਨਾਂ ਨੇ ਸਿਖਾਇਆ ਅਤੇ ਬਾਕੀ ਮੈਨੂੰ ਖੁਦ ਹੀ ਆਈ ਜੀ।
ਹੂੰ। ਮਨ ਦੇ ਵਿੱਚ ਕਹਿੰਦੇ ਨਾ ਜਦੋਂ ਚਾਅ ਹੋਵੇ ਕੁਝ ਸਿੱਖਣ ਦਾ, ਫਿਰ ਤੁਸੀਂ ਕੁਛ ਨਾ ਕੁਛ ਤਾਂ ਬਹੁਤ ਬਹੁਤ ਜ਼ਿਆਦਾ ਜਲਦੀ ਸਿੱਖ ਲੈਂਦੇ ਹੋ ਜੇ ਜ਼ਿਆਦਾ ਚਾਅ ਹੋਵੇ ਤਾਂ।
ਹਾਂਜੀ ਹਾਂਜੀ, ਬਸ ਕਹਿ ਦਈਏ ਕਿ 3-4 ਸਾਲ ਹੋ ਗਏ ਮੈਨੂੰ ਵਜਾਉਂਦੇ, ਤਾਂ ਮੈਂ ਉਸ ਟਾਈਮ ਤਾਂ ਮੈਂ ਵਜਾ ਰਿਹਾ ਤਾਂ ਨਾਲ ਨਾਲ ਜੇ ਮੈਂ ਵਜਾਈ ਜਾਂਦਾ ਮੈਨੂੰ ਹੋਰ ਹੋਰ ਆਈ ਜਾ ਰਹੀ ਹੈ ਜੀ।
ਤੇ ਹੁਣ ਤੁਸੀਂ ਆਪ ਵੀ ਸਿੱਖਿਆ ਤੇ ਦੂਸਰਿਆਂ ਨੂੰ ਵੀ ਸਿਖਾਉਂਦੇ ਹੋ ਕਿਆ?
ਨਹੀਂ, ਸਿਖਾਉਂਦਾ ਤਾਂ ਮੈਂ ਕਿਸੇ ਨੂੰ ਹੈ ਨਹੀਂ, ਬਾਕੀ ਜੋ ਮੈਨੂੰ ਕਹਿ ਦਿੰਦੇ ਆ ਕਿ ਭਾਜੀ ਮੈਨੂੰ ਵੀ ਸਿਖਾ ਦਿਓ, ਮੈਨੂੰ ਵੀ ਸਿਖਾ ਦਿਓ, ਮੈਂ ਇਹ ਕਹਿੰਦਾ ਕਿ ਬਸ ਮਿਹਨਤ ਕਰੀ ਜਾਓ ਕਿ ਆਪਣੇ ਆਪ ਹੀ ਚੀਜ਼ ਆ ਜਾਂਦੀ ਸਾਰੀ ਜੀ।
ਸਾਹਿਲ ਜੀ, ਫਿਰ ਹੁਣ ਤੱਕ ਕਿੰਨੇ ਸਟੇਜ ਤੁਸੀਂ ਲਗਾ ਚੁੱਕੇ ਹੋ? ਕਿੰਨੇ ਪਹਿਲੀ ਸਟੇਜ ਤੁਹਾਡੀ ਕਦੋਂ ਸੀਗੀ ਫਿਰ?
ਸਟੇਜ ਤਾਂ ਮੈਂ ਜੀ ਐਵੇਂ ਕਹਿੰਦਾ ਨਹੀਂ ਲਗਾਈ ਜੀ। ਇੱਕ ਵਾਰੀ ਸਾਡੇ ਨਾ ਇੱਧਰ ਲਾਗੇ ਮੇਲਾ ਹੁੰਦਾ ਜੀ, ਵੱਡੇ ਵੱਡੇ ਸਿੰਗਰ ਆਉਂਦੇ ਉੱਥੇ ਜੀ, ਅਤੇ ਉੱਥੇ ਜਿੱਦਾਂ ਹੈਪੀ ਰਾਏ ਕੋਟੀ ਭਾਜੀ ਹੁਣੀ ਵੀ ਗਾ ਰਹੇ ਸੀਗੇ ਅਤੇ ਉਹਨਾਂ ਨੇ ਪੁੱਛਿਆ ਕਿ ਇੱਦਾਂ ਪੁੱਛ ਲੈਂਦੇ ਆ ਕਿ ਤੁਸੀਂ ਕਿਹੜਾ ਗਾਣਾ ਪਸੰਦ ਕਰੋ, ਕਿਹੜਾ ਗਾਣਾ ਗਾਵੇਂ, ਅਤੇ ਮੈਂ ਇੱਦਾਂ ਕਹਿ ਤਾ ਜੀ ਤੁਸੀਂ ਆਹ ਗਾਣਾ ਗਾਉਣਾ, ਅਤੇ ਮੈਂ ਆਪਣਾ ਹੱਥ ਖੜ੍ਹਾ ਕਰ ਦਿੱਤਾ ਅਤੇ ਮੈਂ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਗਾਉਣਾ, ਅਤੇ ਉਹਨਾਂ ਨੇ ਮੈਨੂੰ ਸਟੇਜ 'ਤੇ ਬੁਲਾਇਆ ਅਤੇ ਚਲੋ ਫਿਰ ਉਹਨਾਂ ਨੇ ਕਿਹਾ ਕਿ ਚਲੋ ਗਾਓ, ਅਤੇ ਉਹਨਾਂ ਦਾ ਮੈਂ ਗਾਣਾ ਗਾਇਆ ਸੀ ਤਾਂ ਫਿਰ ਉਹਨਾਂ ਨੂੰ ਬੜਾ ਪਸੰਦ ਆਇਆ, ਸਾਰੇ ਆਡੀਅੰਸ ਨੂੰ ਬੜਾ ਪਸੰਦ ਆਇਆ, ਜਿੰਨੇ ਵੀ ਸੀਗੇ ਸਾਰਿਆਂ ਨੇ ਮੈਨੂੰ ਐਪਰੀਸ਼ੀਏਟ ਕੀਤਾ। ਅਤੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਹੈਪੀ ਰਾਏ ਕੋਟੀ ਤੂੰ ਬਹੁਤ ਅੱਗੇ ਜਾਵੇਂਗਾ, ਤੂੰ ਬਹੁਤ ਸੋਹਣਾ ਗਾਉਂਦਾ ਆ ਅਤੇ ਇੱਦਾਂ ਹੀ ਮਿਹਨਤ ਕਰੀ ਜਾਵੇ ਤਾਂ ਰੱਬ ਫਲ ਦਊਗਾ ਜ਼ਰੂਰ।
ਤੇ ਜਦੋਂ ਪਹਿਲੀ ਵਾਰ ਤੁਹਾਨੂੰ ਸਟੇਜ ਸ਼ੋਅ ਕੀਤੀ ਹੈ ਨਾ, ਨਰਵਸਨੈਸ ਵੀ ਹੁੰਦੀ ਹੈ, ਕਿਹੋ ਜਿਹਾ ਉਦੋਂ ਫੀਲ ਹੋ ਰਿਹਾ ਸੀ ਤੁਹਾਨੂੰ? ਔਰ ਉਸ ਤੋਂ ਬਾਅਦ ਜਦੋਂ ਸਭ ਨੇ ਐਪਰੀਸ਼ੀਏਟ ਕੀਤਾ ਤੇ ਉਸ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆਏ?
ਜੀ ਨਰਵਸ ਤਾਂ ਮੈਂ ਐਵੇਂ ਕਹਿੰਦਾ ਨਹੀਂ ਹੋਇਆ ਸੀਗਾ ਜੀ, ਮੈਨੂੰ ਖੁਸ਼ੀ ਬਹੁਤ ਸੀ ਕਿ ਉਹਨਾਂ ਨੇ ਮੈਨੂੰ ਬੁਲਾ ਲਿਆ ਅਤੇ ਮੈਂ ਉੱਥੇ ਗਾਵਾਂ, ਅਤੇ ਮੈਂ ਉਹਨਾਂ ਨੂੰ ਇੱਕ ਗਾਣਾ ਗਾਇਆ ਸੀ ਉੱਥੇ, ਮੈਂ ਪੂਰਾ ਗਾਣਾ ਗਾਇਆ ਸੀ ਅਤੇ ਉਹਨਾਂ ਨੇ ਨਾਲ ਮੇਰੇ ਗਾਇਆ ਵੀ, ਅਤੇ ਉਸ ਟਾਈਮ ਮੈਂ ਸਿੱਖਦਾ ਨਹੀਂ ਹੁੰਦਾ ਸੀਗਾ ਜੀ, ਅਤੇ ਬਸ ਉਹ ਜਦੋਂ ਮੈਂ ਗਾਇਆ ਉੱਥੇ, ਉਸ ਤੋਂ ਬਾਅਦ ਹੀ ਮੈਂ 2 ਕੁ ਮਹੀਨੇ ਬਾਅਦ ਸਿੱਖਣਾ ਸ਼ੁਰੂ ਕਰ ਦਿੱਤਾ ਸੀਗਾ ਜੀ।
ਹੂੰ ਹੂੰ
ਅਤੇ ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਸੀਗੀ ਭਾਜੀ ਉਹਨਾਂ ਨੇ ਕਿ ਤੂੰ ਬਹੁਤ ਅੱਗੇ ਜਾਊਂਗਾ, ਤੂੰ ਬਹੁਤ ਵਧੀਆ ਗਾਉਂਦਾ ਆ।
ਨਹੀਂ, ਇਹ ਬਹੁਤ ਵਧੀਆ ਗੱਲ ਹੈ ਜੀ, ਜਦੋਂ ਤੁਹਾਨੂੰ ਕੋਈ ਵੱਡਾ ਸੈਲੀਬ੍ਰਿਟੀ ਜਾਂ ਫਿਰ ਕੋਈ ਵੱਡੀ ਸ਼ਖਸੀਅਤ ਤੁਹਾਨੂੰ ਆਸ਼ੀਰਵਾਦ ਦੇਵੇ, ਬਲੈਸਿੰਗਸ ਦੇਵੇ, ਤੇ ਬੰਦੇ ਨੂੰ ਅੱਗੇ ਵਧਣਾ ਚਾਹੀਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਤੁਸੀਂ ਹੁਣ ਆਪਣਾ ਕਿਸ ਤਰੀਕੇ ਦੇ ਨਾਲ ਆਪਣੇ ਮਿਊਜ਼ਿਕ ਨੂੰ ਸਿੱਖ ਰਹੇ ਹੋ, ਕਿਸ ਤਰੀਕੇ ਨਾਲ ਰਿਆਜ਼ ਕਰ ਰਹੇ ਹੋ, ਮਿਊਜ਼ਿਕ ਨਾਲ ਕਿਵੇਂ ਆਪਣਾ ਟਾਈਮ ਕੱਢ ਰਹੇ ਹੋ?
ਮਿਊਜ਼ਿਕ ਨਾਲ ਦੇਖੋ ਜੀ, ਸਵੇਰੇ ਅਸੀਂ ਉੱਠ ਜਾਈਦਾ ਆ ਅਤੇ ਰਿਆਜ਼ ਹਾਰਮੋਨੀਅਮ 'ਤੇ ਅਸੀਂ ਕਰੀਦਾ ਆ, ਅਤੇ ਫਿਰ ਦੁਪਹਿਰ ਨੂੰ ਅਸੀਂ ਗਿਟਾਰ ਨਾਲ ਸ਼ੁਰੂ ਕਰ ਦਈਦਾ। ਉੱਦਾਂ ਅੱਵਲ ਤਾਂ ਕਾਲਜ ਜਾਈਦਾ ਜੀ, ਕਾਲਜ ਹੁਣ ਛੁੱਟੀਆਂ ਪੈ ਗਈਆਂ ਆ ਅਤੇ ਘਰੇ ਹੀ ਅਸੀਂ ਮਿਊਜ਼ਿਕ ਕਰੀਦਾ ਅਤੇ ਵੀਡੀਓ ਗਾਣੇ ਤਿਆਰ ਕਰ ਲਈਦੇ, ਜੋ ਵੀਡੀਓ ਅਸੀਂ ਰੀਲ 'ਚ ਬਣਾਉਣੀ ਹੋਵੇ, ਅਤੇ ਬਸ ਇੱਦਾਂ ਹੀ ਸਾਡਾ ਦਿਨ ਨਿਕਲ ਜਾਂਦਾ ਜੀ ਸਾਰਾ ਦਿਨ।
ਤੇ ਸਾਡਾ ਵੀ ਪ੍ਰੋਗਰਾਮ ਇਸੇ ਤਰੀਕੇ ਨਾਲ ਅੱਗੇ ਵੱਧਦਾ ਰਹੇਗਾ, ਪਰ ਵਿੱਚ ਵਿੱਚ ਅਸੀਂ ਤੁਹਾਡੇ ਤੋਂ ਪਿਆਰ ਪਿਆਰੇ ਗੀਤ ਸੁਣਾਂਗੇ। ਤੇ ਹੁਣ ਮੈਨੂੰ ਲੱਗਦਾ ਇੱਕ ਹੋਰ ਪਿਆਰਾ ਜਿਹਾ ਗੀਤ ਸਾਡੇ ਦਰਸ਼ਕਾਂ ਲਈ ਜ਼ਰੂਰ ਹੋ ਜਾਏ।
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ, ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ, ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨੀ ਢਹਿੰਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਬਹੁਤ ਸੋਹਣਾ ਗੀਤ ਤੁਸੀਂ ਗਾਇਆ ਤੇ ਮੈਨੂੰ ਇੱਥੋਂ ਇਹ ਲੱਗ ਰਿਹਾ ਕਿ ਸ਼ਾਇਦ ਤੁਸੀਂ ਜ਼ਿਆਦਾਤਰ ਸੌਫਟ ਗੀਤ ਜਾਂ ਫਿਰ ਕਿਸ ਤਰੀਕੇ ਦੇ, ਮੈਂ ਇਹ ਤੁਹਾਨੂੰ ਪੁੱਛ ਲੈਂਦੀ ਹਾਂ ਕਿ ਕਿਸ ਤਰੀਕੇ ਦੇ ਗੀਤ ਤੁਹਾਨੂੰ ਪਸੰਦ ਹੈ ਜ਼ਿਆਦਾ?
ਜ਼ਿਆਦਾਤਰ ਜੀ ਮੈਂ ਰੋਮਾਂਟਿਕ Song ਅਤੇ ਸੈਡ Song ਹੀ ਗਾਉਂਦਾ, ਚੱਕਵੇਂ Song ਮੈਂ ਘੱਟ ਹੀ ਗਾਉਂਦਾ। ਮੈਨੂੰ ਕਹਿੰਦੇ ਆ ਕਿ ਮੈਨੂੰ ਕਮੈਂਟ ਆਉਂਦੇ ਕਿ ਆਹ ਗਾਣਾ ਕਰ, ਚੱਕਵਾਂ ਕਰ। ਜ਼ਿਆਦਾਤਰ ਮੈਂ ਸੈਡ Song ਅਤੇ ਰੋਮਾਂਟਿਕ ਹੀ ਕਰਦਾ ਜੀ। ਮੇਰੇ
ਨਹੀਂ, ਮਤਲਬ ਕਹਾਣੀ ਕੀ ਫਿਰ ਸੈਡ Song ਤੇ ਰੋਮਾਂਟਿਕ ਦੀ?
ਬਸ ਇਸ ਤਰ੍ਹਾਂ ਹੀ ਪੈ ਗਈ ਹੈ ਜੀ, ਸੈਡ Song ਵਧੀਆ ਲੱਗਦੇ ਆ ਜੀ ਸੁਣਨ ਨੂੰ, ਮਤਲਬ ਕਿ ਮਜ਼ਾ ਆਉਂਦਾ ਸੁਣਨ 'ਚ ਇਹਨੂੰ ਜੀ।
ਤੇ ਜੇ ਬਾਈ ਚਾਂਸ ਆਡੀਅੰਸ ਤੁਹਾਨੂੰ ਚੱਕਵਾਂ Song ਕਹਿ ਦੇ ਜਾਂ ਕੋਈ ਉੱਚੇ ਵਾਲਾ?
ਹਾਂਜੀ, ਫਿਰ ਜਦ ਉਹ ਕਹਿ ਦਿੰਦੇ ਮੈਂ ਜ਼ਰੂਰ ਗਾ ਦਿੰਦਾ ਜੀ। ਫਿਰ ਮੈਂ ਇੱਕ ਰੀਲ ਉਹਨਾਂ ਦੇ ਕਹਿਣ 'ਤੇ ਬਣਾ ਦਿੰਦਾ, ਜੋ ਉਹ ਗਾਣਾ ਕਹਿੰਦੇ ਅਤੇ ਮੈਂ ਉਸ ਗਾਣੇ 'ਤੇ ਰੀਲ ਬਣਾ ਦਿੰਦਾ ਜੀ ਫਿਰ।
ਜੀ, ਨਹੀਂ ਤਾਂ ਫਿਰ ਡਿਮਾਂਡ ਤਾਂ ਫਿਰ ਚਲੋ ਪੂਰੀ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ।
ਸਾਹਿਲ ਜੀ ਇੱਕ ਨਵੇਂ ਉੱਭਰਦੇ ਸਿਤਾਰੇ ਨੇ, ਨਵਾਂ ਨਵਾਂ ਉਹਨਾਂ ਦਾ ਕਰੀਅਰ ਸ਼ੁਰੂ ਹੋਇਆ ਮਿਊਜ਼ਿਕ ਦੇ ਵਿੱਚ, ਤੇ ਮੈਂ ਪੁੱਛਣਾ ਚਾਹੂੰਗੀ ਕਿ ਫਿਰ ਇਹਦੇ ਵਿੱਚ ਕਿਸ ਤਰੀਕੇ ਦੀਆਂ ਮਤਲਬ ਮੁਸ਼ਕਲਾਂ ਆਉਂਦੀਆਂ, ਕਿਹੜੀਆਂ ਚੁਣੌਤੀਆਂ ਆਉਂਦੀਆਂ ਨੇ ਜਿਹਨੂੰ ਫੇਸ ਕਰਨਾ ਪੈਂਦਾ?
ਜੀ ਮੁਸ਼ਕਲਾਂ ਤਾਂ ਇਸ ਲਾਈਨ 'ਚ ਬਹੁਤ ਜ਼ਿਆਦਾ ਹੀ ਹੈ ਜੀ। ਕਹਿ ਦਈਏ ਕਿ ਪੈਰ ਪੈਰ 'ਤੇ ਸਾਨੂੰ ਮੁਸ਼ਕਿਲ ਦੇਖਣੀ ਪੈਂਦੀ ਆ। ਸਾਨੂੰ ਕੋਈ ਕਹਿ ਦਿੰਦਾ ਕਿ ਇੱਦਾਂ, ਕੋਈ ਸਾਨੂੰ ਕਹਿੰਦਾ ਇੱਦਾਂ ਜੀ, ਪਰ ਅਸੀਂ ਸੁਣੀ ਸਭ ਦੀ ਹੈ ਜੀ, ਕਰੀ ਅਸੀਂ ਆਪਣੀ ਦੀ, ਬਸ ਮਿਹਨਤ ਕਰੀ ਜਾਂਦੇ ਜੀ। ਮਿਹਨਤ ਦਾ ਸਾਨੂੰ ਫਲ ਜ਼ਰੂਰ ਮਿਲੂਗਾ, ਇੱਕ ਦਿਨ ਅਸੀਂ ਵੀ ਕਹਿ ਦਈਏ ਕਿ ਵੱਡੇ ਸਿੰਗਰ ਬਣਾਂਗੇ। ਮਿਹਨਤ ਕਰੀ ਜਾ ਰਹੇ ਹਾਂ ਜੀ। ਬਾਕੀ ਮੁਸ਼ਕਿਲਾਂ ਤਾਂ ਸਾਨੂੰ ਜੀ ਪੈਰ ਪੈਰ 'ਤੇ ਮਿਲਦੀਆਂ ਹੈ ਜੀ।
ਇੱਕ ਨਵੇਂ ਸਿੰਗਰ ਹੋਣ ਦੇ ਨਾਤੇ ਤੁਹਾਨੂੰ ਕੀ ਲੱਗਦਾ ਕਿ ਲਾਈਫ ਦੇ ਵਿੱਚ ਇੱਕ ਸਿੰਗਰ ਦੇ ਵਿੱਚ ਇੱਕ ਕਿਹੜਾ ਗੁਣ ਹੋਣਾ ਚਾਹੀਦਾ ਜਿਹੜਾ ਕਿ ਇੰਪੋਰਟੈਂਟ ਹੈ ਬਹੁਤ ਜ਼ਿਆਦਾ ਇੱਕ ਸਿੰਗਰ ਲਈ?
ਸਿੰਗਰ ਲਈ ਇੱਕ ਗੁਣ ਕਹਿ ਜੀ ਕਿ ਉਹਦੀ ਵੋਕਲ ਬਹੁਤ ਜ਼ਰੂਰੀ ਹੈ ਜੀ।
ਹੂੰ
ਜੇ ਉਹਦੀ ਵੋਕਲ ਉਹਦੇ ਨਾਲ ਸਾਥ ਦਿੰਦੀ ਹੈ ਤਾਂ ਉਹ ਬਹੁਤ ਅੱਗੇ ਤੱਕ ਜਾਂਦਾ ਜੀ। ਅਤੇ ਬਾਕੀ ਜੇ ਉਹਨੂੰ ਕੋਈ ਇੰਸਟਰੂਮੈਂਟ ਆਉਂਦਾ ਹੋਵੇ, ਜਿੱਦਾਂ ਹੁਣ ਮੈਨੂੰ ਗਿਟਾਰ ਆਉਂਦੀ ਹੈ ਜੀ, ਅਤੇ ਮੈਂ ਇਸ ਨਾਲ ਮੈਨੂੰ ਔਖ ਨਹੀਂ ਹੁੰਦੀ ਕਿ ਮੈਂ ਕੋਈ ਗਾਣਾ ਜਾਂ ਮੈਂ ਕੋਈ ਰੀਲ ਬਣਾਉਣੀ ਹੋਵੇ, ਇਸ ਨਾਲ ਬਣਾ ਕੇ ਮੈਂ ਪਾ ਦਿੰਦਾ ਹਾਂ ਜੀ, ਅਤੇ ਉਹ ਜਿਹੜੇ ਵੀ ਸੁਣਦੇ ਉਹਨਾਂ ਨੂੰ ਪਸੰਦ ਆਉਂਦੀ ਹੈ ਜੀ।
ਹੂੰ ਸੋ ਸਾਹਿਲ ਜੀ, ਲਾਈਫ ਦੇ ਵਿੱਚ ਤੁਸੀਂ ਨਵੇਂ ਨਵੇਂ ਸਿੰਗਰ ਬਣ ਰਹੇ ਹੋ ਤੇ ਤੁਹਾਨੂੰ ਲੱਗਦਾ ਹੋਏਗਾ ਕਿ ਮੇਰੇ 'ਚ ਇਹ ਕਮੀਆਂ ਪੂਰੀਆਂ ਹੋ ਗਈਆਂ ਜਾਂ ਇਹ ਕਮੀਆਂ ਰਹਿ ਗਈਆਂ ਜਾਂ ਇੱਥੇ ਗਲਤੀ ਹੋ ਗਈ, ਨੂੰ ਸੁਧਾਰਨਾ ਆ। ਕਿਹੜੀਆਂ ਗਲਤੀਆਂ ਤੁਹਾਨੂੰ ਲੱਗਦੀਆਂ, ਕਿਹੜੀ ਕਮੀਆਂ ਲੱਗਦੀਆਂ ਤੁਹਾਨੂੰ ਜਿਹੜੀ ਅਧੂਰੀਆਂ ਰਹਿ ਗਈਆਂ ਹੋਣ?
ਜੀ ਕਮੀਆਂ ਤਾਂ ਕਹਿ ਦਈਏ ਕਿ ਸਾਰੀ ਉਮਰ ਹੀ ਨਹੀਂ ਪੂਰੀਆਂ ਹੁੰਦੀਆਂ ਜੀ। ਗਲਤੀਆਂ ਅਸੀਂ ਗਲਤੀਆਂ ਤੋਂ ਹੀ ਸਿੱਖਦੇ ਹਾਂ ਜੀ।
ਇਹ ਤਾਂ ਹੈ।
ਅਤੇ ਅਸੀਂ ਬਸ ਜੀ ਜੇ ਸਾਨੂੰ ਕੋਈ ਗਲਤੀ ਲੱਗਦੀ ਜਾਂ ਸਾਡਾ ਸੁਰ ਕੋਈ ਕੱਚਾ ਰਹਿ ਜਾਂਦਾ, ਅਸੀਂ ਉਸ ਸੁਰ 'ਤੇ 2-3 ਦਿਨ ਪ੍ਰੈਕਟਿਸ ਕਰੀਦੀ ਆ, ਸਾਡਾ ਸੁਰ ਪੱਕਾ ਹੋ ਜਾਂਦਾ ਜੀ।
ਗਿਟਾਰ ਤੋਂ ਇਲਾਵਾ ਵੀ ਕੋਈ ਹੋਰ ਇੰਸਟਰੂਮੈਂਟ ਤੁਸੀਂ ਵਜਾਉਂਦੇ?
ਹਾਂਜੀ, ਮੈਂ ਹਾਰਮੋਨੀਅਮ ਸਿੱਖਦਾ ਹਾਂ ਅਤੇ ਹਾਰਮੋਨੀਅਮ ਪਲੇਅ ਕਰ ਲਈਦਾ ਜੀ। ਮਤਲਬ ਪੂਰਾ ਨਹੀਂ ਹਜੇ ਤੱਕ ਕਰਦਾ, ਸਿੱਖ ਰਿਹਾ ਜੀ, ਮਤਲਬ ਆ ਰਿਹਾ ਮੈਨੂੰ।
ਕੋਈ ਹੋਰ ਇੱਛਾ ਹੈ ਇਸ ਤੋਂ ਇਲਾਵਾ ਇੰਸਟਰੂਮੈਂਟ ਦੀ ਸਿੱਖਣ ਦੀ?
ਜੀ ਵਾਇਲਨ ਦੀ ਇੱਛਾ ਜੀ, ਵਾਇਲਨ ਸਿੱਖਣੀ ਹੈ ਜੀ। ਵਾਇਲਨ ਮੈਨੂੰ ਬਹੁਤ ਪਸੰਦ ਲੱਗਦੀ, ਜਿਹੜੀ ਆਵਾਜ਼ ਉਹਦੀ ਫੀਲ ਬਹੁਤ ਹੈ, ਜਿਹੜੀ ਫੀਲ ਆ ਸਿੱਧੀ ਆ ਕੇ ਦਿਲ ਨੂੰ ਛੂੰਹਦੀ ਹੈ, ਬਹੁਤ ਪਿਆਰੀ ਫੀਲ ਹੈ।
ਇਹ ਤਾਂ ਗੱਲ ਹੈ। ਨਹੀਂ, ਤੁਹਾਡੀ ਆਵਾਜ਼ ਵੀ ਬਹੁਤ ਸੋਹਣੀ ਹੈ, ਉਹ ਵੀ ਸਾਡੇ ਦਿਲ ਨੂੰ ਹੀ ਛੂੰਹਦੀ ਹੈ। ਤੇ ਫਿਰ ਮੈਨੂੰ ਲੱਗਦਾ ਕਿ ਇੱਕ ਹੋਰ ਗੀਤ ਦਾ ਸ਼ਾਇਦ ਸਮਾਂ ਹੋ ਗਿਆ, ਤੁਸੀਂ ਇੱਕ ਪਿਆਰਾ ਜਿਹਾ ਗੀਤ ਸੁਣਾ ਦਿਓ ਫਿਰ।
ਜ਼ਰੂਰ ਜੀ। ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ।
ਕਿੰਨੀ ਸੋਹਣੀ ਲੱਗਦੀ ਦੁਪਹਿਰ। ਫੇਰ ਵੀ ਪਤਾ ਨਹੀਂ ਕਾਹਤੋਂ ਮੌਜ ਆਈ ਜਾਵੇ, ਭਾਵੇਂ ਸਾਡੇ ਸੜ ਗਏ ਨੇ ਪੈਰ, ਭਾਵੇਂ ਸਾਡੇ ਸੜ ਗਏ ਨੇ ਪੈਰ। ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ। ਮਾਂ ਨੇ ਵੀ ਰੋਕਿਆ, ਬਾਪੂ ਨੇ ਵੀ ਰੋਕਿਆ, ਨਾ ਜਾਵੀਂ ਸੱਜਣਾ ਦੇ ਸ਼ਹਿਰ, ਨਾ ਜਾਵੀਂ ਸੱਜਣਾ ਦੇ ਸ਼ਹਿਰ। ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ।
ਬਹੁਤ ਵਧੀਆ ਜੀ, ਬਹੁਤ ਵਧੀਆ ਗੀਤ ਤੁਸੀਂ ਗਾਇਆ। ਇਸ ਦੇ ਨਾਲ ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗੀ ਕਿ ਆਪਾਂ ਜਦੋਂ ਲਾਈਫ ਵਿੱਚ ਅੱਗੇ ਵਧਦੇ ਹਾਂ ਨਾ, ਤੇ ਸਾਡਾ ਕੋਈ ਨਾ ਕੋਈ ਆਪਾਂ ਇੰਸਪੀਰੇਸ਼ਨ ਲੈਂਦੇ ਹਾਂ ਕਿਸੇ ਤੋਂ, ਕੋਈ ਨਾ ਕੋਈ ਸਾਡਾ ਹੁੰਦਾ ਗੋਲ ਸੈੱਟ ਹੁੰਦਾ ਵੈਸੇ ਤਾਂ, ਪਰ ਆਪਾਂ ਕਿਸੇ ਤੋਂ ਮੋਟੀਵੇਟ ਜ਼ਰੂਰ ਹੁੰਦੇ ਹਾਂ। ਤੁਹਾਡੀ ਉਹ ਇੰਸਪੀਰੇਸ਼ਨ ਕੌਣ ਹੈ, ਕਿਹਨੂੰ ਤੁਸੀਂ ਜ਼ਿਆਦਾ ਸੁਣਦੇ ਹੋ ਔਰ ਇੰਨਾ ਜ਼ਿਆਦਾ ਇੰਸਪਾਇਰ ਹੁੰਦੇ ਹੋ?
ਅੱਵਲ ਤਾਂ ਜੀ ਮੈਂ ਸਾਰਿਆਂ ਨੂੰ ਸੁਣਦਾ ਹਾਂ ਜੀ, ਅਤੇ ਸਾਰਿਆਂ ਨੂੰ ਸੁਣ ਕੇ ਜਿਹੜੇ ਮੈਨੂੰ ਗਾਣਾ ਪਸੰਦ ਲੱਗੇ ਉਹ ਗਾਣੇ 'ਤੇ ਮੈਂ ਧਿਆਨ ਜ਼ਿਆਦਾ ਦਿੰਦਾ ਜੀ। ਸੁਣਦਾ ਮੈਂ ਸਾਰਿਆਂ ਨੂੰ ਹੀ ਆ, ਐਵੇਂ ਕਹਿ ਦੇਵਾਂ ਜੀ, ਅਤੇ ਵਧੀਆ ਮੈਨੂੰ ਸਾਰੇ ਲੱਗਦੇ ਆ ਗਾਣੇ। ਜਦੋਂ ਜ਼ਿਆਦਾਤਰ ਮੈਨੂੰ ਸੈਡ Song ਅਤੇ ਰੋਮਾਂਟਿਕ Song ਹੀ ਪਸੰਦ ਆ ਜੀ। ਅਤੇ ਹੁਣ ਮੇਰੇ ਗਰੁੱਪ 'ਚ ਜਿਹੜੇ ਮੇਰੇ ਫਰੈਂਡਸ ਨੇ, ਉਹਨਾਂ ਤੋਂ ਵੀ ਜਦੋਂ ਮੈਂ ਗਾਣਾ ਸੁਣਦਾ ਅਤੇ ਉਹ ਵੀ ਕੋਈ ਇੱਦਾਂ ਦਾ ਗਾਣਾ ਗਾ ਰਹੇ ਹੁੰਦੇ ਕਿ ਮੈਨੂੰ ਬਹੁਤ ਵਧੀਆ ਲੱਗਦਾ, ਜੋ ਮੈਂ ਕਿਸੇ ਸੁਣਿਆ ਹੁੰਦਾ ਅਤੇ ਮੇਰੇ ਦਿਮਾਗ 'ਚ ਨਹੀਂ ਹੁੰਦਾ ਕਿ ਮੈਂ ਰਿਕਾਰਡਿੰਗ ਕਰਾਂ, ਅਤੇ ਉਹ ਜਦੋਂ ਮੈਂ ਸੁਣਦਾ ਅਤੇ ਮੈਂ ਘਰ ਜਾ ਕੇ ਉਹਦੀ ਪ੍ਰੈਕਟਿਸ ਕਰਦਾ, ਅਤੇ ਬਸ ਉਹ 'ਤੇ ਫਿਰ ਮੈਂ ਪ੍ਰੈਕਟਿਸ ਕਰਦਾ ਅਤੇ ਮੈਂ ਅਗਲੇ ਦਿਨ ਮੈਂ ਵੀ 2-3 ਤੱਕ ਵੀਡੀਓ ਬਣਾ ਲੈਂਦਾ, ਮੈਂ ਵੀ ਪਾ ਦਿੰਦਾ ਜੀ।
ਨਹੀਂ, ਇਹ ਵਧੀਆ ਗੱਲ ਹੈ। ਅੱਜ ਕੱਲ੍ਹ ਟਾਈਮ ਜਿਹੜਾ ਹੈ ਸੋਸ਼ਲ ਮੀਡੀਆ ਦਾ ਹੈ ਤੇ ਔਰ ਹਰ ਕੋਈ ਬੰਦਾ, ਸੋਸ਼ਲ ਮੀਡੀਆ ਇੱਕ ਐਸਾ ਪਲੇਟਫਾਰਮ ਹੈ ਜੋ ਤੁਹਾਨੂੰ ਬਹੁਤ ਅੱਛਾ ਮੌਕਾ ਪ੍ਰਦਾਨ ਕਰਦਾ ਅੱਗੇ ਲਾਈਫ 'ਚ ਵਧਣ ਵਾਸਤੇ। ਤਾਂ ਸੋਸ਼ਲ ਮੀਡੀਆ 'ਤੇ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ ਕਿ ਕਿੰਨੇ ਜ਼ਿਆਦਾ ਤੁਸੀਂ ਉੱਥੇ ਐਕਟਿਵ ਹੋ, ਕਿਸ ਤਰੀਕੇ ਦਾ ਉੱਥੇ ਰਿਸਪੋਂਸ ਹੈ ਤੁਹਾਡਾ ਆਡੀਅੰਸ ਦਾ, ਜਿਹੜੇ ਲਿਸਨਰਸ ਨੇ ਜਾਂ ਦੇਖਣ ਵਾਲੇ ਨੇ?
ਸੋਸ਼ਲ ਮੀਡੀਆ 'ਤੇ ਅੱਵਲ ਤਾਂ ਅਸੀਂ ਐਕਟਿਵ ਰਹਿੰਦੇ ਹੀ ਹਾਂ ਜੀ। ਮੇਰੇ ਫਰੈਂਡਸ ਜਿੱਦਾਂ ਸਾਡਾ ਗਰੁੱਪ ਆ, ਅਸੀਂ ਗਰੁੱਪ 'ਚ ਵੀਡੀਓ ਬਣਾਈ ਦੀਆਂ, ਸਾਡੀਆਂ ਵੀਡੀਓ ਕਾਫੀ ਚੱਲ ਜਾਂਦੀਆਂ ਜੀ। ਸਾਡੇ ਮਿਲੀਅਨ ਮਿਲੀਅਨ ਵਿਊ ਗਏ ਉਹ ਵੀਡੀਓ ਦੇ, ਕਾਫੀ ਲਾਈਕ ਆਉਂਦੇ ਆ ਅਤੇ ਆਡੀਅੰਸ ਕਾਫੀ ਪਸੰਦ ਕਰਦੀ ਆ। ਅਤੇ ਜ਼ਿਆਦਾਤਰ ਉਹਨਾਂ ਵਿੱਚ ਮੈਂ ਗਿਟਾਰ ਹੀ ਪਲੇਅ ਕਰਦਾ ਅਤੇ ਉਹ ਜਿਹੜੇ ਵੀ ਆਡੀਅੰਸ ਆ ਅਤੇ ਉਹ ਕਹਿੰਦੇ ਕਿ ਤੇਰੀ ਗਿਟਾਰ ਮਤਲਬ ਬਹੁਤ ਵਧੀਆ ਤੁਸੀਂ ਪਲੇਅ ਕਰਦੇ ਵਿੱਚ। ਅਤੇ ਮੇਰੇ ਆਪਣਾ ਵੀ ਅਕਾਊਂਟ ਆ ਅਤੇ ਉਹਦੇ ਵਿੱਚ ਆਪਣੀ ਵੋਕਲ ਜਦੋਂ ਮੈਂ ਗਾਉਂਦਾ, ਗਾਉਣ ਵਾਲੀ ਪਾਉਂਦਾ, ਅਤੇ ਮੈਨੂੰ ਵੀ ਕਮੈਂਟ ਆਉਂਦੇ ਕਿ ਤੂੰ ਬਹੁਤ ਵਧੀਆ ਗਾਉਂਦੇ, ਤੁਸੀਂ ਵੀ ਇੱਦਾਂ ਹੋ ਗਏ, ਤੁਸੀਂ ਇਸ ਤੋਂ ਵਧੀਆ ਮਤਲਬ ਗਾਓਗੇ, ਹੋਰ ਪ੍ਰੈਕਟਿਸ ਕਰੀ ਜਾਓ। ਅਤੇ ਬਸ ਜੀ ਇੱਦਾਂ ਅਸੀਂ ਕਰੀ ਜਾਂਦੇ ਅਤੇ ਮਿਹਨਤ ਕਰੀ ਜਾਂਦੇ ਹਾਂ।
ਤੇ ਗੀਤ ਸਿਰਫ ਗਾਉਣ ਦਾ ਸ਼ੌਂਕ ਹੈ ਤੁਹਾਨੂੰ ਕਿ ਲਿਖਣ ਦਾ ਸ਼ੌਂਕ ਵੀ ਹੈ?
ਮੈਮ ਮੈਂ ਲਿਖ ਲੈਂਦਾ, ਲਿਖ ਵੀ ਲੈਂਦਾ। ਜੋ ਮੇਰਾ ਗਾਣਾ ਆ ਰਿਹਾ ਉਹਦੇ ਵਿੱਚ ਜੋ ਲਿਰਿਕਸ ਆ ਉਹ ਮੇਰੇ ਖੁਦ ਦੇ ਆ, ਤੋ ਜੋ ਇੱਕ ਮੇਰੇ ਬ੍ਰਦਰ ਦੀ ਵੀ ਲਾਈਨ ਹੋਵੇ ਅਤੇ ਉਹਨਾਂ ਵਿੱਚ ਉਹਨਾਂ ਨੇ ਮਤਲਬ ਇੱਕ ਟਾਈਮ 2 ਕੁ ਸਾਲ ਪਹਿਲਾਂ ਦੀ ਗੱਲ ਆ, ਅਤੇ ਉਹ ਗਾ ਰਹੇ ਸੀਗੇ ਅਤੇ ਉਹਨਾਂ ਦੀ ਮੈਨੂੰ ਲਾਈਨ ਬਹੁਤ ਪਸੰਦ ਆਈ ਗਾਣੇ ਦੀ, ਅਤੇ ਉਹਨਾਂ ਨੂੰ ਮੈਂ ਕਿਹਾ ਕਿ ਭਾਅ ਜੀ, ਮੈਂ ਪੂਰਾ ਮੈਂ ਕਰੂੰਗਾ ਗਾਣਾ, ਅਤੇ ਉਹਨਾਂ ਦੀ ਜੋ ਮੇਨ ਲਾਈਨ ਉਹਨਾਂ ਦੀ ਅਤੇ ਬਾਕੀ ਮੈਂ ਸਰ ਖੁਦ ਗਾਣਾ ਲਿਖਿਆ ਜੀ ਉਹ, ਅਤੇ ਉਹਦੇ ਵਿੱਚ ਐਂਡ 'ਤੇ ਸ਼ਾਇਰੀ ਵੀ ਮੈਂ ਲਿਖੀ, ਉਹ ਵੀ ਬਹੁਤ ਵਧੀਆ ਲਿਖ ਹੋਈ ਹੈ, ਅਤੇ ਗਾਣਾ ਕਹਿ ਦਈਏ ਕਿ ਬਹੁਤ ਵਧੀਆ ਬਣਿਆ ਜੀ ਉਹ।
ਮਤਲਬ ਕਿ ਸਾਨੂੰ ਇਸ ਗੀਤ ਦਾ ਇੰਤਜ਼ਾਰ ਕਰਨਾ ਪਏਗਾ, ਜਿਸ ਹਿਸਾਬ ਨਾਲ ਤੁਸੀਂ ਕਿਹਾ ਗਾਣਾ ਬਹੁਤ ਵਧੀਆ, ਤੇ ਇਹਦਾ ਹੁਣ ਮੈਨੂੰ ਲੱਗਦਾ ਲੰਬਾ ਇੰਤਜ਼ਾਰ ਹੈ ਸ਼ਾਇਦ।
ਨਹੀਂ ਨਹੀਂ, ਬਸ ਸ਼ਾਇਦ ਅਗਲੇ ਮਹੀਨੇ ਦੀ ਪਹਿਲੀ 2 ਤਰੀਕ, 1-2 ਤਰੀਕ ਤੱਕ ਆ ਸਕਦਾ ਜੀ ਉਹ।
ਚਲੋ ਠੀਕ ਹੈ ਜੀ, ਜਦੋਂ ਮੈਂ ਪਰ ਚਾਹੁੰਦੀ ਹਾਂ ਕਿ ਇਸ ਗੀਤ ਦੀ ਇਹ ਦੋ ਲਾਈਨਾਂ ਹੋ ਜਾਣ ਤਾਂ ਫਿਰ ਜ਼ਿਆਦਾ ਵਧੀਆ ਨਹੀਂ?
ਚਲੋ ਤੁਹਾਨੂੰ ਇੱਦਾਂ ਸੁਣਾ ਦਿੰਦੇ ਹਾਂ ਜੀ।
ਹਾਂਜੀ।
ਉਹ ਕੁਝ ਚਿਹਰੇ ਖਾਸ ਜੇ ਹੁੰਦੇ ਨੇ, ਚਿਰਾਂ ਤੱਕ ਵੀ ਯਾਦ ਜੇ ਰਹਿੰਦੇ ਨੇ। ਹਾਂ, ਕੁਝ ਚਿਹਰੇ ਖਾਸ ਜੇ ਹੁੰਦੇ ਨੇ, ਚਿਰਾਂ ਤੱਕ ਵੀ ਯਾਦ ਜੇ ਰਹਿੰਦੇ ਨੇ। ਲੱਖ ਕੋਸ਼ਿਸ਼ ਕਰ ਲੋ ਭੁੱਲਣੇ ਦੀ, ਇਹ ਫਿਰ ਵੀ ਯਾਦ ਜੇ ਰਹਿੰਦੇ ਨੇ। ਹਾਂ ਹਾਂ, ਕੁਝ ਚਿਹਰੇ ਖਾਸ ਜੇ ਹੁੰਦੇ ਨੇ।
ਕਿਆ ਬਾਤ ਹੈ ਜੀ, ਬਹੁਤ ਸੋਹਣਾ ਲਿਖਿਆ ਹੈ। ਸੋ ਹੁਣ ਸਾਨੂੰ ਇੰਤਜ਼ਾਰ ਹੈ ਇਸ ਗੀਤ ਦਾ ਕਿ ਜਲਦੀ ਜਲਦੀ ਰਿਲੀਜ਼ ਹੋਵੇ ਤੇ ਬਹੁਤ ਅੱਛਾ ਇਸ ਨੂੰ ਰਿਸਪੌਂਸ ਵੀ ਮਿਲੇ।
ਜ਼ਰੂਰ ਜੀ, ਜ਼ਰੂਰ।
ਸੋ ਲਾਈਫ ਦੇ ਵਿੱਚ ਆਪਾਂ ਅੱਗੇ ਵਧਦੇ ਨਾ, ਕਈ ਵਾਰ ਨਾ ਸਿਚੁਏਸ਼ਨ ਇੱਦਾਂ ਦੀ ਆ ਜਾਂਦੀ ਕਿ ਆਪਾਂ ਗਿਵ ਅਪ ਕਰ ਦਿੰਦੇ ਹਾਂ। ਸਾਨੂੰ ਲੱਗਦਾ ਕਿ ਨਹੀਂ ਯਾਰ, ਇਹ ਸ਼ਾਇਦ ਜਿਹੜਾ ਡ੍ਰੀਮ ਆਪਾਂ ਦੇਖਿਆ ਸਾਡੇ ਲਈ ਨਹੀਂ ਬਣਿਆ, ਇਹ ਸੁਪਨਾ ਛੱਡ ਦਿੰਦੇ ਹਾਂ, ਕੁਝ ਹੋਰ ਦੇਖਦੇ ਹਾਂ। ਤੇ ਸਾਹਿਲ ਜੀ, ਤੁਹਾਡੀ ਜ਼ਿੰਦਗੀ ਵਿੱਚ ਵੀ ਕਦੀ ਐਸਾ ਮੌਕਾ ਆਇਆ ਕਿ ਤੁਸੀਂ ਗਿਵ ਅਪ ਕਰਤਾ ਹੋਵੇ, ਸੋਚਿਆ ਹੋਵੇ ਕਿ ਨਹੀਂ ਯਾਰ, ਸਿੰਗਿੰਗ ਛੱਡ ਕੇ ਕਿਤੇ ਹੋਰ ਚੱਲਦੇ ਹਾਂ?
ਸੋਚਿਆ ਤਾਂ ਨਹੀਂ ਹੈਗਾ। ਕਿਸੇ ਵੇਲੇ ਇੱਦਾਂ ਕਿ ਅਸੀਂ ਵੀਡੀਓ ਕਰਦੇ, ਮਿਹਨਤ ਕਰਦੇ ਹਾਂ ਅਤੇ ਮਿਹਨਤ ਦਾ ਫਲ ਤਾਂ ਜੀ ਮਿਲਦਾ ਮਿਲਦਾ, ਭਲਾ ਲੇਟ ਮਿਲੇ, ਮਿਲਦਾ ਜ਼ਰੂਰ ਆ।
ਇਹ ਤਾਂ ਹੈ।
ਅਤੇ ਪਹਿਲਾਂ ਪਹਿਲਾਂ ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀਆਂ, ਪਾਉਣੀ ਸ਼ੁਰੂ ਕੀਤੀਆਂ, ਵਿਊ ਆਉਂਦੇ ਨਹੀਂ ਹੁੰਦੇ ਸੀ ਇੰਨੇ, ਅਤੇ ਦਿਲ ਕਰਦਾ ਕਿ ਛੱਡ ਦਾਂ, ਪਰ ਨਹੀਂ, ਮੈਂ ਕਿਹਾ ਨਹੀਂ, ਜਿਸ ਲਾਈਨ 'ਚ ਤੁਰੇ ਹਾਂ, ਲਾਈਨ ਤੋਂ ਅੱਗੇ ਤੱਕ ਜਾਣਾ ਹੈ, ਇਸ ਲਾਈਨ 'ਚ ਅਸੀਂ ਵੱਡੇ ਸਟਾਰ ਬਣ ਕੇ ਦਿਖਾਉਣਾ ਹੈ, ਘਰਦਿਆਂ ਦਾ ਆਪਣੀ ਇੱਜ਼ਤ ਬਣਾਉਣੀ ਆ, ਉਹਨਾਂ ਦਾ ਨਾਂ ਬਣਾਉਣਾ ਆ, ਆਪਣੇ ਪਿੰਡ ਦਾ ਨਾਂ ਬਣਾਉਣਾ, ਆਪਣੇ ਜ਼ਿਲ੍ਹੇ ਦਾ ਨਾਂ ਬਣਾਉਣਾ। ਮੈਂ ਚਾਹੁੰਦਾ ਕਿ ਜਿੱਦਾਂ ਬਾਕੀ ਜ਼ਿਲ੍ਹਿਆਂ ਨਾਂ ਬਣੇ, ਕਿ ਉਹਦੇ ਜ਼ਿਲ੍ਹੇ ਵਿੱਚ ਸਾਡੇ ਆਪਣੇ ਮੇਰਾ ਜ਼ਿਲ੍ਹਾ ਵੀ ਇੱਕ ਮਸ਼ਹੂਰ ਹੋਵੇ ਜੀ।
ਨਹੀਂ, ਜ਼ਰੂਰ ਮਸ਼ਹੂਰ ਹੋਏਗਾ। ਤੇ ਸਾਡੇ ਫਿਰ ਦਰਸ਼ਕਾਂ ਨੂੰ ਦੱਸੋ, ਤੁਹਾਡੀ ਫੈਮਿਲੀ ਦੇ ਵਿੱਚ ਕੌਣ-ਕੌਣ ਨੇ ਤੇ ਕਿਹੜਾ ਤੁਹਾਡਾ ਪਿੰਡ ਹੈ, ਜਿਹੜੇ ਜ਼ਿਲ੍ਹੇ ਦਾ ਨਾਮ ਤੁਸੀਂ ਰੋਸ਼ਨ ਕਰਨਾ ਚਾਹੁੰਦੇ ਹੋ?
ਜੀ, ਜੋ ਮੇਰਾ ਜ਼ਿਲ੍ਹਾ, ਉਹ ਮੇਰਾ ਜ਼ਿਲ੍ਹਾ ਹੁਸ਼ਿਆਰਪੁਰ ਆ ਜੀ, ਅਤੇ ਮੇਰੇ ਪਿੰਡ ਦਾ ਨਾਮ ਸ਼ਾਹਬੁਦੀਨ ਪਿੰਡ ਆ ਜੀ। ਮੇਰੀ ਫੈਮਿਲੀ ਵਿੱਚ ਮੈਂ ਆ, ਮੇਰੇ ਫਾਦਰ ਸਾਹਿਬ, ਮੇਰੀ ਮਦਰ ਆ, ਅਤੇ ਮੇਰੇ ਇੱਕ ਸਿਸਟਰ ਆ ਅਤੇ ਮੇਰਾ ਇੱਕ ਬ੍ਰਦਰ ਆ।
ਤੇ ਉਹ ਵੀ ਸਭ ਸਿੰਗਿੰਗ ਨਾਲ ਜੁੜੇ ਹੋਏ ਕਿ ਅਲੱਗ-ਅਲੱਗ ਫੀਲਡ 'ਚ?
ਨਹੀਂ, ਇਹ ਉਹਨਾਂ ਸ਼ੌਂਕ ਹੈਗਾ ਸਾਰਿਆਂ ਨੂੰ ਗਾਉਣ ਦਾ ਜੀ। ਜੋ ਮੇਰੀ ਸਿਸਟਰ ਆ, ਉਹ ਨਾ ਸਕੈਚ ਬਣਾਉਂਦੀ ਹੈ ਜੀ, ਅਤੇ ਉਹ ਉਹਦਾ ਕੋਰਸ ਵੀ ਕਰਦੀ ਆ, ਉਹ ਸਕੈਚ ਬਹੁਤ ਸੋਹਣਾ ਬਣਾਉਂਦੀ ਹੈ।
ਓਕੇ।
ਜਿੱਦਾਂ ਕਹਿ ਦਈਏ ਕਿ ਤੁਸੀਂ ਸਾਹਮਣੇ ਬੈਠੇ ਹੋ ਕਿ ਤੁਹਾਨੂੰ ਵੀ ਉਹਨੇ ਸਕੈਚ ਕਰ ਦੇਣਾ, ਪੂਰਾ ਕਾਪੀ ਬਣਾ ਦੇਣੀ ਤੁਹਾਡੀ।
ਘਰਦਿਆਂ ਨੂੰ ਪਹਿਲੀ ਵਾਰੀ ਪਤਾ ਲੱਗਾ ਨਾ ਤੁਸੀਂ ਸਿੰਗਿੰਗ ਕਰ ਰਹੇ ਹੋ ਜਾਂ ਫਿਰ ਇਸ ਲਾਈਨ ਦੇ ਵਿੱਚ ਆ ਗਏ ਹੋ, ਫਿਰ ਉਦੋਂ ਉਹਨਾਂ ਨਾਲ ਜਿਹੜਾ ਰਿਸਪੌਂਸ ਸੀਗਾ, ਕਿਸ ਤਰੀਕੇ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਉਹਨਾਂ ਦੇ ਨਾਲ?
ਮੇਰੇ ਘਰਦਿਆਂ ਨੇ ਮੈਨੂੰ ਇਹੀ ਕਿਹਾ ਸੀਗਾ ਕਿ ਤੂੰ ਲੱਗਾ ਰਹਿ, ਤੇਰੀ ਆਵਾਜ਼ ਵਧੀਆ ਹੈ, ਕਿ ਤੂੰ ਬਸ ਪਹੁੰਚੂਗਾ ਇੱਕ ਦਿਨ ਆਪਣੇ ਮੁਕਾਮ 'ਤੇ ਪਹੁੰਚੂਗਾ ਜ਼ਰੂਰ। ਅਸੀਂ ਤੇਰੇ ਲਈ ਅਰਦਾਸਾਂ ਕਰਾਂਗੇ, ਤੂੰ ਜ਼ਰੂਰ ਪਹੁੰਚੂਗਾ। ਅਰਦਾਸਾਂ ਅੱਜ ਵੀ ਕਰਦੇ ਆ ਜੀ ਕਿ ਜਲਦੀ ਤੋਂ ਜਲਦੀ ਤੋਂ ਉਸ ਮੁਕਾਮ 'ਤੇ ਪਹੁੰਚੇ।
ਨਹੀਂ, ਜ਼ਰੂਰ ਤੁਸੀਂ ਪਹੁੰਚੋਗੇ। ਸੋ ਲਾਈਫ ਦੇ ਵਿੱਚ ਨਾ ਸਾਹਿਲ ਜੀ, ਆਪਾਂ ਪਹਿਲਾਂ ਮੈਂ ਗੱਲ ਕੀਤੀ ਸੀ ਕਿ ਆਪਾਂ ਹੋ ਜਾਂਦੇ ਆ ਕਈ ਵਾਰ ਗਿਵ ਅਪ ਕਰ ਦਿੰਦੇ ਆ ਨਾ, ਤੇ ਮੈਨੂੰ ਲੱਗਦਾ ਕਿ ਹਰ ਇੱਕ ਲਾਈਫ ਬੰਦੇ ਦੀ ਜ਼ਿੰਦਗੀ ਦੇ ਵਿੱਚ ਇੱਕ ਦੋ ਦਿਨ ਬਾਅਦ ਐਸਾ ਟਾਈਮ ਆਉਂਦਾ, ਬੰਦਾ ਨੈਗੇਟਿਵ ਹੋਣ ਲੱਗ ਜਾਂਦਾ ਨਾ, ਪੋਜ਼ੀਟਿਵ ਨਹੀਂ ਹੁੰਦਾ, ਕਿਸੇ ਪਾਸੇ ਪੋਜ਼ੀਟਿਵ ਵਾਈਬਸ ਨਹੀਂ ਆਉਂਦੀ। ਔਰ ਇੱਕ ਕਲਾਕਾਰ ਲਈ ਤਾਂ ਬਹੁਤ ਜ਼ਰੂਰੀ ਹੈ ਪੋਜ਼ੀਟਿਵ ਰਹਿਣਾ ਹਮੇਸ਼ਾ ਲਈ, ਕਿਉਂਕਿ ਉਹਨਾਂ ਨੇ ਲਾਈਫ ਦੇ ਵਿੱਚ ਅੱਗੇ ਵਧਣਾ ਹੁੰਦਾ, ਬਹੁਤ ਕੁਝ ਕਰਨਾ ਹੁੰਦਾ। ਆਪਣੇ ਆਪ ਨੂੰ ਪੋਜ਼ੀਟਿਵ ਰੱਖਣ ਵਾਸਤੇ ਫਿਰ ਤੁਸੀਂ ਕੀ ਕਰਦੇ ਹੋ?
ਆਪਣੇ ਆਪ ਨੂੰ ਪੋਜ਼ੀਟਿਵ ਰੱਖਣਾ ਹੋਵੇ ਤਾਂ ਮੈਂ ਰੱਬ ਦਾ ਨਾਂ ਲੈਂਦਾ ਜ਼ਰੂਰ ਜੀ। ਪਹਿਲਾਂ ਉਸ ਵਾਹਿਗੁਰੂ ਨੂੰ ਚੇਤੇ ਕਰਦਾ ਕਿ ਜੋ ਮੇਰੇ ਨਾਲ ਆ ਅਤੇ ਮੈਨੂੰ ਡਿੱਗਣ ਦੀ ਲੋੜ, ਉਹ ਮੈਂ ਸਿੱਟਦੇ ਨਹੀਂ ਪਹਿਲੀ ਗੱਲ ਜੀ। ਉਹਨਾਂ ਨਾਮ ਲੈਂਦਾ ਅਤੇ ਉਹ ਮੈਨੂੰ ਜਿੱਦਾਂ ਜਿੱਦਾਂ ਨਾਮ ਨਾਲ ਲੈਂਦਾ ਅਤੇ ਉਹ ਮੈਨੂੰ ਹੋਰ ਹੋਰ ਅੱਗੇ ਮਿਹਨਤ ਕਰਵਾਉਂਦੇ, ਕਹਿ ਦਈਏ ਕਿ ਹੋਰ ਹੋਰ ਮੈਨੂੰ ਸਿਖਾਉਂਦੇ ਆ ਜੀ।
ਸਿਖਾਉਂਦੇ ਨੇ।
ਅਤੇ ਬਸ ਉਹਨਾਂ ਨਾਲ ਲੈ ਕੇ ਤੁਰੇ ਹਾਂ ਅਤੇ ਪਹੁੰਚਾਊਗੇ ਇੱਕ ਨਾ ਇੱਕ ਦਿਨ ਜ਼ਰੂਰ ਜੀ ਉਹ।
ਨਹੀਂ, ਉਹ ਤਾਂ ਜ਼ਰੂਰ ਪਹੁੰਚਾਉਣਗੇ, ਕਿਉਂਕਿ ਲਾਈਫ ਵਿੱਚ ਅੱਗੇ ਵਧਣਾ ਤਾਂ ਉਮੀਦ ਤੇ ਹਿੰਮਤ ਹਮੇਸ਼ਾ ਜਿਹੜੀ ਹੈ ਕਾਇਮ ਰੱਖਣੀ ਪੈਂਦੀ ਹੈ। ਅੱਛਾ, ਇਸ ਤੋਂ ਇਲਾਵਾ ਤੁਹਾਡੀ ਕੋਈ ਹੋਰ ਹੋਬੀਜ਼ ਵੀ ਹੈ ਜੋ ਤੁਸੀਂ ਨਾਲ ਨਾਲ ਕੰਟੀਨਿਊ ਕਰਦੇ ਹੋ?
ਹੋਬੀਜ਼ ਕੁਛ ਨਹੀਂ, ਬਸ ਘਰ ਦਾ ਕੰਮ ਕਾਰ ਹੀ ਆ ਜਿਹੜਾ ਕਰੀਦਾ ਜੀ, ਜੋ ਘਰਦੇ ਕਹਿ ਦਿੰਦੇ ਉਹ ਕਰ ਲਈਦਾ ਹੈ ਜੀ। ਅਤੇ ਬਾਕੀ ਤਾਂ ਜ਼ਿਆਦਾ ਮੇਨ ਤਾਂ ਮੈਨੂੰ ਮਿਊਜ਼ਿਕ ਹੈ ਜੀ। ਹਾਂਜੀ।
ਠੀਕ ਹੈ, ਚਲੋ ਮਿਊਜ਼ਿਕ ਵੀ ਤੁਸੀਂ ਜੁੜੇ ਹੋ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਨਾ ਸਾਡੇ ਜਿਹੜੇ ਦਰਸ਼ਕ ਹੈ ਉਹਦੇ ਵਿੱਚ ਕਾਫੀ ਐਸੇ ਆਡੀਅੰਸ ਨੇ, ਬੱਚੇ ਹੋਣਗੇ ਜੋ ਲਾਈਫ ਵਿੱਚ ਅੱਗੇ ਵਧਣਾ ਚਾਹੁੰਦੇ ਨੇ, ਤੁਸੀਂ ਇੱਕ ਨਵੇਂ ਸਿਤਾਰੇ ਹੋ ਤੇ ਉਹਨਾਂ ਨੂੰ ਵੀ ਕੋਈ ਐਸਾ ਤੁਸੀਂ ਮੈਸੇਜ ਦਿਓ ਜਾਂ ਉਹਨਾਂ ਨੂੰ ਵੀ ਕੁਝ ਦੱਸੋ ਕਿ ਕਿਸ ਤਰੀਕੇ ਦੇ ਨਾਲ ਆਪਣੀ ਲਾਈਫ ਦੇ ਵਿੱਚ ਮਿਊਜ਼ਿਕ ਨੂੰ ਲੈ ਕੇ ਅੱਗੇ ਵਧ ਸਕਣ।
ਪਹਿਲੀ ਗੱਲ ਤਾਂ ਮੈਂ ਇਹੀ ਕਹੂੰਗਾ ਜੀ ਉਹਨਾਂ ਨੂੰ ਕਿ ਜੇ ਤੁਸੀਂ ਇਸ ਲਾਈਨ 'ਚ ਆਉਣਾ ਚਾਹੁੰਦੇ ਆ ਕਿ ਮਿਹਨਤ ਕਰਿਓ, ਪੂਰੀ ਫੁੱਲ ਮਿਹਨਤ ਕਰਿਓ। ਮੈਂ ਵੀ ਕੀਤੀ ਹੈ ਜੀ, ਮੈਨੂੰ ਪਤਾ ਮੈਂ ਕਿੰਨੀ ਕੀਤੀ ਹੈ, ਮੈਂ ਅੱਜ ਤੱਕ ਵੀ ਕਰਦਾ ਹਾਂ। ਮਿਹਨਤ ਕਰੋਗੇ, ਜਿੱਥੇ ਤੱਕ ਅਸੀਂ ਅੱਜ ਪਹੁੰਚ ਗਏ ਹਾਂ, ਕੱਲ੍ਹ ਨੂੰ ਅਸੀਂ ਹੋਰ ਮਿਹਨਤ ਕਰਾਂਗੇ, ਅਸੀਂ ਤੱਕ ਜਿੱਥੇ ਅਸੀਂ ਪਹੁੰਚਣਾ ਉੱਥੇ ਵੀ ਪਹੁੰਚ ਜਾਵਾਂਗੇ ਜੀ। ਬਸ ਮਿਹਨਤ ਨਹੀਂ ਛੱਡਣੀ ਜੀ, ਜਿੰਨੀ ਅਸੀਂ ਮਿਹਨਤ ਕਰਾਂਗੇ ਰੱਬ ਫਲ ਜ਼ਰੂਰ ਦਿੰਦਾ ਜੀ। ਬਸ ਲੱਗੇ ਰਹੋ, ਜਿੰਨਾ ਕਹਿੰਦੇ ਲੱਗੇ ਰਹੋ ਅਸੀਂ ਇਸ ਚੀਜ਼ 'ਤੇ।
ਮਿਊਜ਼ਿਕ ਦੇ ਵਿੱਚ ਐਸੀ ਕਿਹੜੀ ਚੀਜ਼ ਹੈ ਜਿਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ?
ਮਿਊਜ਼ਿਕ ਵਿੱਚ ਜ਼ਿਆਦਾਤਰ ਸੁਰ ਦਾ ਧਿਆਨ ਜੀ, ਸੁਰ ਨਾ ਅੱਗੇ ਪਿੱਛੇ ਜਾਣ ਜੀ। ਅਤੇ ਜੋ ਅਸੀਂ ਲਿਖਦੇ ਹਾਂ ਅਤੇ ਲਿਖਣ ਵਿੱਚ ਲਾਈਨਾਂ ਗਲਤ ਮਲਤ ਨਾ ਹੋਵੇ ਕਿ ਜਿਹੜੀ ਲਾਈਨ ਵਧੀਆ ਲੱਗੀ ਉਹੀ ਚਾਹੀਦੀ ਹੈ ਜੀ। ਅਤੇ ਬਾਕੀ ਜ਼ਿਆਦਾਤਰ ਸੁਰ ਦਾ ਗਿਆਨ ਹੋਣਾ ਚਾਹੀਦਾ ਜੀ।
ਤੇ ਕਦੀ ਐਸਾ ਤਾਂ ਨਹੀਂ ਹੋਇਆ ਕਿ ਦੇਖੋ ਇੰਨੀ ਸਾਰੀ ਆਡੀਅੰਸ ਤੁਹਾਡੇ ਨਾਲ ਜੁੜੀ ਹੈ, ਤੁਸੀਂ ਕਿਹਾ ਸੋਸ਼ਲ ਮੀਡੀਆ, ਔਰ ਸੋਸ਼ਲ ਮੀਡੀਆ ਦਾ ਐਸਾ ਪਲੇਟਫਾਰਮ ਹੈ ਕਿ ਉੱਥੇ ਆਡੀਅੰਸ ਵੀ ਤੁਹਾਨੂੰ ਨਾਲ ਦੀ ਨਾਲ ਰਿਐਕਸ਼ਨਸ ਦਿੰਦੀ ਹੈ, ਪੋਜ਼ੀਟਿਵ ਹੋ ਗਏ, ਨੈਗੇਟਿਵ ਹੋ ਗਏ। ਕਈ ਵਾਰ ਐਸਾ ਕਦੀ ਐਸਾ ਤਾਂ ਨਹੀਂ ਹੋਇਆ ਕਦੀ ਕੋਈ ਨੈਗੇਟਿਵ ਕਮੈਂਟ ਆਇਆ ਹੋਵੇ ਜਿਹਨੇ ਤੁਹਾਨੂੰ ਆਪਣੇ ਆਪ ਨੂੰ ਕਰ ਦਿੱਤਾ ਹੋਵੇ, ਤੁਸੀਂ ਕਿਹਾ ਹੋਵੇ ਕਿ ਨਹੀਂ ਇਹ ਚੀਜ਼ ਮੈਂ ਸਿੰਗਿੰਗ ਛੱਡ ਦੇਣੀ ਜਾਂ ਫਿਰ ਮੈਂ ਅਲੱਗ ਗੀਤ ਗਾਣਾ ਛੱਡ ਦੇਣਾ, ਕਈ ਵਾਰ ਕਮੈਂਟਸ ਇੱਦਾਂ ਦੇ ਆ ਜਾਂਦੇ ਆ?
ਨਹੀਂ, ਅੱਜ ਤੱਕ ਕਮੈਂਟ ਤਾਂ ਮੈਨੂੰ ਇੱਦਾਂ ਦਾ ਨਹੀਂ, ਜਿੰਨੇ ਵੀ ਮੈਨੂੰ ਕਮੈਂਟ ਆਏ ਇਹ ਆਏ ਕਿ ਬਹੁਤ ਵਧੀਆ, ਬਹੁਤ ਵਧੀਆ, ਖੂਬ, ਕਹਿ ਦਈਏ ਕਿ ਬਹੁਤ ਬਹੁਤ ਸੋਹਣਾ ਸੋਹਣਾ ਕਮੈਂਟ ਆਏ ਆ ਜੀ। ਅਤੇ ਬਸ ਉਹ ਜਦੋਂ ਮੈਂ ਕਮੈਂਟ ਪੜ੍ਹਦਾ ਹਾਂ ਅਤੇ ਮੈਂ ਸੁਣਦਾ ਕਮੈਂਟ ਨੂੰ ਤਾਂ ਮੇਰਾ ਦਿਲ ਹੋਰ ਖੁਸ਼ ਹੁੰਦਾ ਅਤੇ ਮੇਰਾ ਹੋਰ ਧਿਆਨ ਇਸ ਤਰ੍ਹਾਂ ਜਾਂਦਾ ਜੀ, ਇਸ ਵੱਲ ਜਾਂਦਾ ਆ ਅਤੇ ਮੈਂ ਹੋਰ ਇੱਥੇ ਮਿਹਨਤ ਕਰਦਾ ਫਿਰ ਜੀ।
ਤੁਹਾਡੀ ਲਾਈਫ ਦੀਆਂ ਕੀ ਕੀ ਅਚੀਵਮੈਂਟਸ ਤੁਸੀਂ ਹੁਣ ਤੱਕ ਹਾਸਲ ਕਰ ਚੁੱਕੇ ਹੋ?
ਅੱਛਾ, ਸਭ ਤੋਂ ਵੱਡਾ ਤਾਂ ਮੈਂ ਪਿਆਰ ਹੀ ਕੀਤਾ ਜੀ ਹਾਸਲ ਜੀ ਲੋਕਾਂ ਦਾ, ਆਪਣੇ ਆਡੀਅੰਸ ਦਾ, ਆਪਣੇ ਪਰਿਵਾਰ ਦਾ, ਆਪਣੇ ਪਿੰਡ ਵਾਲਿਆਂ ਦਾ। ਸਭ ਨੂੰ ਜ਼ਿਆਦਾ ਵੱਡਾ ਤਾਂ ਮੈਂ ਕੀਤਾ ਜੀ ਪਿਆਰ ਹੀ ਹਾਸਲ ਕੀਤਾ ਜੀ।
ਠੀਕ ਹੈ, ਔਰ ਸਾਡੇ ਵੀ ਦਰਸ਼ਕਾਂ ਦਾ ਤੁਸੀਂ ਪਿਆਰ ਹਾਸਲ ਇਸੇ ਤਰੀਕੇ ਨਾਲ ਕਰਦੇ ਪਏ ਹੋ ਆਪਣੇ ਪਿਆਰ ਪਿਆਰੇ ਗੀਤ ਸੁਣਾ ਕੇ।
ਹਾਂਜੀ।
ਤੇ ਫਿਰ ਹੁਣ ਇੱਕ ਹੋਰ ਸੋਹਣਾ ਜਿਹਾ ਗੀਤ ਜਿਹੜਾ ਸਾਡੇ ਪਿਆਰੇ ਦਰਸ਼ਕਾਂ ਲਈ ਹੋ ਜਾਏ।
ਯਾਰ ਦਾ ਦੀਦਾਰ ਹਜ ਵਰਗਾ, ਤੱਕ ਲਵਾਂ ਪੂਰੀ ਕਾਇਨਾਤ ਨੂੰ। ਯਾਰ ਦਾ ਦੀਦਾਰ ਹਜ ਵਰਗਾ, ਤੱਕ ਲਵਾਂ ਪੂਰੀ ਕਾਇਨਾਤ ਨੂੰ। ਯਾਦਾਂ ਵਾਲੇ ਕਾਫਲੇ ਨੇ ਘੁੰਮਦੇ, ਅੱਖ ਜਦੋਂ ਖੁੱਲੇ ਮੇਰੀ ਰਾਤ ਨੂੰ। ਯਾਦਾਂ ਵਾਲੇ ਕਾਫਲੇ ਨੇ ਘੁੰਮਦੇ, ਅੱਖ ਜਦੋਂ ਖੁੱਲੇ ਮੇਰੀ ਰਾਤ ਨੂੰ। ਯਾਦ ਵਿੱਚ ਉਹਦੀ ਦਿਨ ਚੜ੍ਹਦਾ, ਯਾਦ ਵਿੱਚ ਉਹਦੇ ਦਿਨ ਚੜ੍ਹਦਾ, ਯਾਦ ਵਿੱਚ ਢਲਦੀ ਏ ਸ਼ਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ।
ਬਹੁਤ ਵਧੀਆ ਲੱਗਿਆ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਇੰਨਾ ਅੱਛੇ ਅੱਛੇ ਗੀਤ ਸਾਨੂੰ ਪੇਸ਼ ਕਰ ਰਹੇ ਹੋ। ਇਸ ਦੇ ਨਾਲ ਤੁਹਾਡੀ ਲਾਈਫ ਦਾ ਗੋਲ ਮੈਂ ਜ਼ਰੂਰ ਇੱਥੇ ਪੁੱਛਣਾ ਚਾਹੂੰਗੀ ਜਾਂਦੇ ਜਾਂਦੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡਾ ਕੀ ਗੋਲ ਹੈ ਹੁਣ?
ਬਸ ਮੇਰਾ ਗੋਲ ਇੱਕੋ ਹੀ ਹੈ ਜੀ ਹੁਣ, ਕਿ ਉਸ ਮੁਕਾਮ 'ਤੇ ਪਹੁੰਚਣਾ ਜਿਸ ਮੁਕਾਮ ਦਾ ਮੈਂ ਸੁਪਨਾ ਸੋਚਿਆ ਜੀ ਲੈਂਦਾ ਹਾਂ। ਹਰ ਰੋਜ਼ ਸੋਚਦਾ ਹਾਂ ਕਿ ਬਸ ਉਸ ਮੁਕਾਮ 'ਤੇ ਪਹੁੰਚਣਾ ਪਹੁੰਚਣਾ ਹੈ ਜੀ। ਬਸ ਮਿਹਨਤ ਕਰੀਏ, ਮੈਨੂੰ ਲੱਗਦਾ ਕਿ ਪਹੁੰਚ ਹੀ ਜਾਣਾ। ਅੱਵਲ ਤਾਂ ਅੱਧਾ ਕੁ ਅਸੀਂ ਪਹੁੰਚ ਗਏ ਹਾਂ, ਪੂਰਾ ਵੀ ਅਸੀਂ ਪਹੁੰਚ ਹੀ ਜਾਣਾ ਥੋੜ੍ਹੇ ਥੋੜ੍ਹੇ ਟਾਈਮ ਤੱਕ ਜੀ।
ਨਹੀਂ ਨਹੀਂ, ਜ਼ਰੂਰ ਤੁਸੀਂ ਪਹੁੰਚੋਗੇ ਔਰ ਇਸੇ ਤਰੀਕੇ ਦੇ ਸੁਪਨੇ ਬਹੁਤ ਸਾਰੇ ਸਾਡੇ ਹੋਰ ਵੀ ਜਿਹੜੇ ਦਰਸ਼ਕ ਉਹਨਾਂ ਦੇ ਵਿੱਚੋਂ ਵੀ ਕਈਆਂ ਨੇ ਸੁਪਨੇ ਦੇਖੇ ਹੋਣਗੇ। ਤੁਹਾਡੇ ਵਰਗੇ ਬਹੁਤ ਸਾਰੇ ਸਿਤਾਰੇ ਨੇ ਜੋ ਇਸ ਵੇਲੇ ਇੰਤਜ਼ਾਰ ਕਰ ਰਹੇ ਨੇ ਕਿ ਕਦੀ ਸਾਡਾ ਸੁਪਨਾ ਵੀ ਪੂਰਾ ਹੋਵੇ। ਤੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਹਿਲ ਜੀ ਤੁਸੀਂ ਪਹੁੰਚੇ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ ਸਾਡੇ ਪਿਆਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਸਤਿ ਸ਼੍ਰੀ ਅਕਾਲ ਜੀ।